ਜਿਹੜੇ ਪੰਜਾਬ ਦੇ ਫਲੱਡ ਹੈ, ਪੰਜਾਬ ਦੀਆਂ ਕਮਜ਼ੋਰੀਆਂ ਹੈ, ਪੰਜਾਬ ਸਰਕਾਰ ਦੀਆਂ ਨਾਕਾਮੀਆਂ ਹੈ, ਉਹ ਪੰਜਾਬ ਦੇ ਫਾਈਨੈਂਸ ਨਾਲ ਜੁੜੀਆਂ ਹੋਈਆਂ। ਤਾਂ ਮੈਂ ਥੋੜਾ ਜਿਹਾ ਇਸ ਤੇ ਤਮਹੀਦ ਬੰਨ੍ਹ ਕੇ, ਤੇ ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਜਨਾਬ ਸਪੀਕਰ, ਸਭ ਤੋਂ ਪਹਿਲਾਂ ਤਾਂ ਇਹ ਕਹਿਣਾ ਚਾਹੁੰਦਾ ਕਿ ਜੋ ਪੰਜਾਬ bjp ਪਾਰਟੀ ਹੈ, ਇਹਦੀ ਜਿਹੜੀ ਸਿਆਸਤ ਹੈ ਔਰ ਇਸ ਸਿਆਸਤ ਦਾ ਜੋ ਮਰਕਜ਼ ਹੈ ਔਰ ਮਹਿਵਰ ਹੈ, ਉਹ ਸਿਰਫ ਇੱਕੋ ਇੱਕੋ ਹੀ ਚੀਜ਼ ਤੇ ਹੈ ਕਿ ਪੰਜਾਬੀ ਜਿਹੜਾ ਹੈ ਇੱਜ਼ਤ ਦੀ ਰੋਟੀ ਖਾ ਸਕੇ, ਪੰਜਾਬੀ ਜਿਹੜਾ ਹੈ ਇਹ ਸਾਰੇ ਹਿੰਦੁਸਤਾਨ ਦੇ ਵਿੱਚ ਸਿਰ ਚੱਕ ਕੇ ਤੇ ਧੌਣ ਅਕੜਾ ਕੇ ਚੱਲ ਸਕੇ, ਸਾਡੀਆਂ ਜਿਹੜੀਆਂ ਬੇਟੀਆਂ, ਸਾਡੀਆਂ ਧੀਆਂ, ਉਹਨਾਂ ਦੇ ਹੱਥਾਂ ਵਿੱਚ ਡਿਗਰੀਆਂ ਤੇ ਨੌਕਰੀਆਂ ਹੋਣ, ਸਾਡਾ ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਆਪਣੇ ਪੈਰਾਂ ਤੇ ਖੜਾ ਹੋਵੇ, ਪੰਜਾਬ ਦਾ ਜਿਹੜਾ ਮਜ਼ਦੂਰ ਹੈ, ਇਹ ਪੰਜਾਬ ਦਾ ਮਜ਼ਦੂਰ ਇਹ ਖੁਦ ਕਫੀਲ ਹੋਵੇ, ਪੰਜਾਬ ਦਾ ਵਪਾਰੀ ਜਿਹੜਾ ਹੈ ਇਹ ਖੁਸ਼ਹਾਲ ਹੋਵੇ, ਤੇ ਜਿਹੜੀਆਂ ਬਹਾਰਾਂ ਪੰਜਾਬ ਤੋਂ ਰੁੱਸ ਕੇ ਚਲੀਆਂ ਗਈਆਂ, ਉਹ ਬਹਾਰਾਂ ਇੱਕ ਵਾਰੀ ਫੇਰ ਪੰਜਾਬ ਦੇ ਵਿੱਚ ਲੌਟ ਕੇ ਆਉਣ। ਇਹ bjp ਪਾਰਟੀ ਦਾ ਸਿਆਸਤ ਦਾ ਮਰਕਜ਼ ਤੇ ਮਕਸਦ ਹੈ। ਸਪੀਕਰ ਸਾਹਿਬ, ਮੈਂ ਇਹ ਵੀ ਵਾਜ਼ਿਹ ਤੌਰ ਤੇ ਕਹਿਣਾ ਚਾਹੁੰਦਾ ਹਾਂ ਕਿ aam aadmi party ਨਾਲ bjp ਪਾਰਟੀ ਦੀ ਕੋਈ ਦੁਸ਼ਮਣੀ ਨਹੀਂ ਹੈ, ਸਾਡਾ ਕਾਂਗਰਸ ਨਾਲ ਕੋਈ ਮੁਕਾਬਲਾ ਨਹੀਂ ਹੈ, ਔਰ ਜਿਹੜਾ ਪੰਜਾਬ ਦਾ ਤੇ ਹਿੰਦੁਸਤਾਨ ਦਾ ਮੁਕਾਬਲਾ ਹੈ ਔਰ ਜਿਹੜਾ ਕਿਸੇ ਦਿਨ ਸਾਡਾ ਸਪੀਕਰ ਸਾਹਿਬ ਪੇਚਾ ਪੈਣਾ ਹੈ, ਤਾਂ ਉਹ ਚੀਨ ਨਾਲ ਪੈਣਾ, ਉਹ ਰੂਸ ਨਾਲ ਪੈਣਾ, ਉਹ ਤਾਈਵਾਨ ਦੇ ਨਾਲ ਪੈਣਾ, ਉਹ ਤੁਰਕੀ ਦੇ ਨਾਲ ਪੈਣਾ। bjp ਪਾਰਟੀ ਹਿੰਦੁਸਤਾਨ ਦੇ ਵਿੱਚ ਇੱਕ ਐਸਾ ਸਮਾਜ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਜਿਹੜਾ ਕਿ ਰੂਸੀਆਂ ਦੇ ਤੇ ਚੀਨੀਆਂ ਦਾ ਤੇ ਤੁਰਕਾਂ ਦਾ ਮੁਕਾਬਲਾ ਕਰ ਸਕੇ। ਸਾਡੇ ਬੱਚੇ ਵਿੱਦਿਆ ਦੇ ਇਤਬਾਰ ਨਾਲ, ਕਾਬਲੀਅਤ ਦੇ ਇਤਬਾਰ ਨਾਲ, ਇਹ ਜਿਹੜਾ ਟਰੰਪ ਰੋਜ਼ ਸਾਨੂੰ ਧਮਕੀਆਂ ਦਿੰਦਾ ਹੈ, ਲਲਕਾਰੇ ਮਾਰਦਾ ਹੈ, ਕਿਤੇ ਟੈਰਿਫ ਲਾ ਦਿੰਦਾ ਹੈ, ਕਿਤੇ ਵੀਜ਼ਿਆਂ ਤੇ ਪਾਬੰਦੀ ਲਾ ਦਿੰਦਾ ਹੈ, ਇਹ ਸਾਰਾ ਜਿਹੜਾ ਮਰਕਜ਼ ਹੈ ਇਹ ਹਿੰਦੁਸਤਾਨ ਦੇ ਅਰਥਚਾਰੇ ਤੇ ਫਾਈਨੈਂਸ ਨਾਲ ਜੁੜਿਆ ਹੋਇਆ ਹੈ। ਸਪੀਕਰ ਸਾਹਿਬ, ਜੇ ਕੋਈ ਫਾਈਨੈਂਸ ਮਿਨਿਸਟਰ ਪੰਜਾਬ ਦਾ ਬਣ ਜੇ ਤਾਂ ਉਹਦੇ ਕੋਲੇ ਪੈਸੇ ਨਾ ਹੋਣ, ਜਿਵੇਂ ਅੱਜ ਸਰਕਾਰ ਕੋਲੇ ਨਹੀਂ ਹੈ, ਤਾਂ ਫਿਰ ਕੱਟ ਕਿੱਥੇ ਲੱਗਦੇ ਆ? ਕੱਟ ਲੱਗਦੇ ਆ ਐਜੂਕੇਸ਼ਨ ਦੇ ਵਿੱਚ, ਕਿਉਂਕਿ school education, higher education, medical education, technical education, ਤੁਹਾਡੀਆਂ ਐਗਰੀਕਲਚਰ ਯੂਨੀਵਰਸਿਟੀਜ਼, ਜੇ ਇਹਨਾਂ ਦੇ ਵਿੱਚ ਕੱਟ ਲੱਗਣਗੇ ਤਾਂ ਸਾਡਾ ਸਭ ਤੋਂ ਕੀਮਤੀ, ਸਭ ਤੋਂ ਸਾਡਾ ਪਿਆਰਾ ਅਸਾਸਾ ਕੀ ਹੈ? ਸਾਡੇ ਧੀਆਂ ਪੁੱਤ ਹੈ, ਸਾਡੇ ਬੱਚੇ ਹੈ, ਜਿਹਨੂੰ ਹਿੰਦ ਜਿਹਨੂੰ ਅੰਗਰੇਜ਼ੀ 'ਚ ਅਸੀਂ ਹਿਊਮਨ ਰਿਸੋਰਸ ਕਹਿ ਦਿੰਦੇ ਹਾਂ। ਜੇ ਸਾਡਾ ਹਿਊਮਨ ਰਿਸੋਰਸ ਵੀਕ ਹੋ ਗਿਆ ਤਾਂ ਪੰਜਾਬ ਖੁਦ ਬੇ ਖੁਦ ਕਮਜ਼ੋਰ ਹੋ ਗਿਆ। ਜੇ ਫਾਈਨੈਂਸ ਮਿਨਿਸਟਰ ਕੋਲੇ ਪੈਸੇ ਹੈ ਨਹੀਂ ਤਾਂ ਅਗਲਾ ਕੱਟ ਕਿੱਥੇ ਲੱਗੂਗਾ? ਇਹ ਹਸਪਤਾਲਾਂ 'ਚ ਲੱਗੂਗਾ, ਡਾਕਟਰਾਂ ਤੇ ਲੱਗੂਗਾ, ਦਵਾਈ ਤੇ ਲੱਗੂਗਾ, ਕਿਉਂਕਿ ਸਭ ਤੋਂ ਜ਼ਿਆਦਾ ਨਫਰੀ ਉਹਦੀ ਹੁੰਦੀ ਹੈ। ਇਸ ਕਰਕੇ ਸਪੀਕਰ ਸਾਹਿਬ, ਵੈਸੇ ਤਾਂ ਪੰਜਾਬ ਦੇ ਹਾਲਾਤ ਜਿਹੜੇ ਹੈ ਇਹ ਸਾਲਾਂ ਸਾਲ ਤੋਂ ਗੰਭੀਰ ਰਹੇ ਹੈ, ਪਰ ਜਿੰਨੇ ਗੰਭੀਰ ਅੱਜ ਹੈ, ਐਦੋਂ ਪਹਿਲਾਂ ਸਪੀਕਰ ਸਾਹਿਬ ਇਹ ਕਦੀ ਵੀ ਨਹੀਂ ਹੋਏ। ਔਰ ਜੇ ਮੈਂ ਤੁਹਾਨੂੰ ਯਾਦ ਕਰਾਉਂਦਾ ਜਾਵਾਂ, ਔਰ ਇਹ ਗੰਭੀਰ ਜੇ ਹਰਿਆਣੇ ਦੇ ਨਾਲ, ਸਪੀਕਰ ਸਾਹਿਬ, ਇਹ ਐਜੂਕੇਸ਼ਨ ਦਾ ਲਿਹਾਜ਼ ਜਿਹੜਾ ਮੈਂ ਕਹਿ ਰਿਹਾ, ਇਸ ਸਾਲ ਯੂਪੀਐਸਸੀ ਦਾ ਇਮਤਿਹਾਨ ਦੇ ਰਿਜ਼ਲਟ ਆਏ, ਹਰਿਆਣੇ ਦੇ ਅਠਤਾਲੀ ਬੱਚੇ ਯੂਪੀਐਸਸੀ ਦੇ ਵਿੱਚ ਸਿਲੈਕਟ ਹੋ ਗਏ। I A S, I P S, I R S, railway service, revenue service, ਜਿੰਨਾ ਵੀ ਹੁੰਦਾ, ਪੰਜਾਬ ਦੇ ਕੇਵਲ ਪੰਜ ਬੱਚੇ ਜਿਹੜੇ ਆ ਇਹਦੇ ਵਿੱਚ। ਇਹ ਇਹ ਜਿਹੜੇ ਪੰਜਾਬ ਦੇ ਹਾਲਾਤ ਬਣੇ ਹੋਏ ਆ ਸਪੀਕਰ ਸਾਹਿਬ, ਔਰ ਜਿਹੜਾ ਮੈਂ ਆਪਣੇ ਇਰਦ ਗਿਰਦ ਦੇਖਦਾ ਹਾਂ, ਪਾਕਿਸਤਾਨ, ਸ੍ਰੀਲੰਕਾ, ਬੰਗਲਾਦੇਸ਼, ਨੇਪਾਲ, ਇਹ ਜਿਹੜੇ ਸਾਰੇ ਮੁਲਕ ਜਿਹੜੇ ਹੈ ਇਹ ਦੀਵਾਲੀਆ ਨਿਕਲ ਗਿਆ, ਆਈਐਮਐਫ ਕੋਲੇ ਗਏ, ਔਰ ਇਹ ਹਾਲਾਤ ਜਿਹੜੇ ਹੈ ਅੱਜ ਪੰਜਾਬ ਦੇ ਬਣੇ ਹੋਏ ਹੈ। ਔਰ ਪੰਜਾਬ ਤਾਂ ਆਈਐਮਐਫ ਕੋਲੇ ਵੀ ਨਹੀਂ ਜਾ ਸਕਦਾ, ਜਾਣਾ ਤਾਂ ਗਵਰਨਮੈਂਟ ਆਫ ਇੰਡੀਆ ਕੋਲੇ ਪੈਣਾ। ਔਰ ਜਿਹੜੀ ਆਪ ਪਾਰਟੀ ਦੀ ਜਿਹੜੀ ਰਾਜਨੀਤੀ ਹੈ, ਇਹ ਕਨਫਰੰਟੇਸ਼ਨ ਦੀ ਰਾਜਨੀਤੀ ਰਹੀ ਹੈ, ਇਹ ਕਿਸੇ ਤੇ ਦੂਸ਼ਣ ਲਾਉਣ ਦੀ ਰਾਜਨੀਤੀ ਇਹਨਾਂ ਦੀ ਰਹੀ ਹੈ, ਇਹ ਕਿਸੇ ਨੂੰ ਭੰਡਣ ਦੀ ਰਾਜਨੀਤੀ ਇਹਨਾਂ ਦੀ ਰਹੀ ਹੈ। ਔਰ ਪੰਜਾਬ ਸਰਕਾਰ ਤਾਂ ਆਈਐਮਐਫ ਕੋਲੇ ਜਾ ਨਹੀਂ ਸਕਦੀ। ਔਰ ਜਿਹੜੇ ਮੇਰੇ ਕਲਮਕਾਰ ਵੀਰ ਬੈਠੇ ਹੈ, ਇਹਨਾਂ ਨੂੰ ਯਾਦ ਹੋਣਾ ਜਦੋਂ ਕੇਜਰੀਵਾਲ ਸਾਹਿਬ ਇਲੈਕਸ਼ਨ ਤੋਂ ਪਹਿਲਾਂ ਪੰਜਾਬ ਆਇਆ ਕਰਦੇ ਸੀ ਤਾਂ ਕਿਹਾ ਕਰਦੇ ਸੀ ਕਿ ਵੀਹ ਹਜ਼ਾਰ ਦਾ ਤਾਂ ਵੀਹ ਹਜ਼ਾਰ ਕਰੋੜ ਦਾ ਤਾਂ ਮੈਂ ਰੇਤਾ ਹੀ ਇਕੱਠਾ ਕਰ ਦੂੰ, ਉਹ ਤਾਂ ਰੈਵਨਿਊ ਇਕੱਠਾ ਕਰ ਦੂੰਗਾ, ਵੀਹ ਹਜ਼ਾਰ ਕਰੋੜ ਦੀ ਮੈਂ ਸ਼ਰਾਬ ਇਕੱਠੀ ਤੇ ਰੈਵਨਿਊ ਇਕੱਠਾ ਕਰ ਦੂੰਗਾ, ਪੰਜਾਹ ਹਜ਼ਾਰ ਕਰੋੜ ਜਿਹੜਾ ਪੰਜਾਬ ਦੇ ਵਿੱਚ ਕਰਪਸ਼ਨ ਹੋ ਰਹੀ ਹੈ ਮੈਂ ਉਹ ਇਕੱਠਾ ਕਰ ਦੂੰਗਾ। ਔਰ ਨੌਬਤ ਸਪੀਕਰ ਸਾਹਿਬ ਇਹ ਪਹੁੰਚ ਗਈ ਹੈ ਕਿ ਅੱਜ ਇਹੀ ਸਰਕਾਰ ਜਿਹੜੀ ਕਹਿੰਦੀ ਸੀ ਕਿ ਇੰਨੇ ਪੈਸੇ ਇਕੱਠੇ ਕਰੂੰਗੀ, ਇਹ ਪਿੰਡਾਂ ਦੇ ਸਰਪੰਚਾਂ ਨੂੰ ਤੇ ਪੈਟਰੋਲ ਪੰਪ ਦੇ ਮਾਲਕਾਂ ਨੂੰ ਚਿੱਠੀ ਲਿਖ ਰਹੀ ਹੈ ਕਿ ਰੰਗਲਾ ਪੰਜਾਬ ਜਿਹੜਾ ਫੰਡ ਹੈ ਉਹਦੇ ਵਿੱਚ ਤੁਸੀਂ ਡੋਨੇਸ਼ਨ ਦਿਓ। ਸਪੀਕਰ ਸਾਹਿਬ, ਜੇ ਮੇਰੀ ਗੱਲ ਤੇ ਯਕੀਨ ਹੋਵੇ ਪੰਜਾਬ ਤੇ ਹਰਿਆਣਾ ਦੋ ਸਕੇ ਭਰਾ ਹੈ, ਇੱਕ ਮਾਂ ਦੀ ਔਲਾਦ ਹੈ। ਚਲੋ ਭਰਾ ਅੱਡ ਹੋ ਜਾਂਦੇ ਆ, ਕੋਈ ਵੱਡੀ ਗੱਲ ਨਹੀਂ। ਉਹ ਸਾਡਾ ਛੋਟਾ ਭਰਾ ਸੀ, ਉਹਨੂੰ ਜ਼ਮੀਨ ਵੀ ਕੱਟ ਦਿੱਤੀ। ਅੱਜ ਹਰਿਆਣੇ ਦਾ ਜਿਹੜਾ ਜੀਐਸਟੀ ਦਾ ਟੈਕਸ ਹੈ, ਇਹ ਪੰਜਾਬ ਨਾਲੋਂ ਦੁੱਗਣਾ ਨਹੀਂ, ਤਿੱਗਣਾ ਨਹੀਂ, ਚੌਗਣਾ ਨਹੀਂ, ਇਹ ਪੰਜ ਗੁਣਾ ਹੋ ਚੁੱਕਿਆ। ਗੁੜਗਾਉਂ ਡਿਸਟ੍ਰਿਕਟ ਦੀ ਜਿਹੜੀ ਸਟੈਂਪ ਡਿਊਟੀ ਤੋਂ ਰੈਵਨਿਊ ਆਉਂਦਾ ਹੈ, ਇਕੱਲਾ ਇੱਕ ਜ਼ਿਲ੍ਹੇ ਦਾ ਸਾਰੇ ਪੰਜਾਬ ਨਾਲੋਂ ਜ਼ਿਆਦਾ ਹੋ ਚੁੱਕਿਆ। ਇਸ ਕਰਕੇ ਸਪੀਕਰ ਸਾਹਿਬ, ਮੈਂ ਅੱਜ ਤੁਹਾਨੂੰ ਮੋਟਾ-ਮੋਟਾ, ਕਿਉਂਕਿ ਇਹ ਜਿਹੜਾ ਫਾਈਨੈਂਸ ਹੈ ਇਹਦਾ ਹਊਆ ਬੜਾ ਕਿ ਇਹ ਸਮਝ ਨਹੀਂ ਆ ਸਕਦਾ ਵੀ ਸਪੀਕਰ ਸਾਹਿਬ, ਇਹਦਾ ਕੋਈ ਹਊਆ ਨਹੀਂ ਹੈ। ਇਹ ਜਿਵੇਂ ਆਪਾਂ ਆਪਣੇ ਪਰਿਵਾਰ ਚਲਾਉਂਦੇ ਆ, ਇੱਕ ਪਾਸੇ ਆਮਦਨ ਹੈ, ਇੱਕ ਪਾਸੇ ਖਰਚਾ ਹੈ। ਆਮਦਨ ਨੂੰ ਆਪਾਂ ਰੈਵਨਿਊ ਕਹਿ ਦਿੰਦੇ ਆ, ਖਰਚੇ ਨੂੰ ਆਪਾਂ ਐਕਸਪੈਂਡੀਚਰ ਕਹਿ ਦਿੰਦੇ ਆ। ਤੇ ਮੋਟੇ-ਮੋਟੇ ਆਮਦਨ ਦੇ ਸੋਰਸ ਪੰਜਾਬ ਦੇ ਕਿਹੜੇ ਹੈ? ਜੀਐਸਟੀ ਹੈ ਸਪੀਕਰ ਸਾਹਿਬ, ਇਹ ਤਕਰੀਬਨ ਅਠਾਈ ਹਜ਼ਾਰ ਕਰੋੜ ਇਕੱਠਾ ਹੁੰਦਾ ਹੈ। ਫਿਰ ਵੈਟ ਹੈ ਜਿਹੜਾ ਪੈਟਰੋਲ ਤੇ ਲੱਗਦਾ ਹੈ, ਟਰਾਂਸਪੋਰਟ ਹੈ, ਸਟੈਂਪ ਡਿਊਟੀ ਹੈ, ਇਲੈਕਟ੍ਰਿਸਿਟੀ ਡਿਊਟੀ ਹੈ, ਸੈਂਟਰਲ ਟੈਕਸਿਸ ਤੋਂ ਆਪਣਾ ਸ਼ੇਅਰ ਆਉਂਦਾ ਹੈ ਬਾਈ ਹਜ਼ਾਰ ਕਰੋੜ, ਤੇ ਨਾਨ ਟੈਕਸ ਰੈਵਨਿਊ ਹੈ, ਐਕਸਾਈਜ਼ ਹੈ ਜਿਹਨੂੰ ਸ਼ਰਾਬ ਕਹਿ ਦਿੰਦੇ ਆ। ਇਹ ਸਾਰਾ ਮਿਲਾ ਕੇ ਸਪੀਕਰ ਸਾਹਿਬ ਸਾਡਾ ਇੱਕ ਲੱਖ ਦੋ ਹਜ਼ਾਰ ਕਰੋੜ ਇਕੱਠਾ ਹੁੰਦਾ। ਫਿਰ ਇਹਦੇ ਤੇ ਸਾਨੂੰ ਬੋਰੋਇੰਗ ਮਿਲ ਜਾਂਦੀ ਹੈ, ਪੱਚੀ ਹਜ਼ਾਰ ਕਰੋੜ ਬੋਰੋਇੰਗ ਵੀ ਮਿਲ ਗਈ। ਇਹ ਸਾਰਾ ਮਿਲਾ ਮਲੂ ਕੇ ਸਪੀਕਰ ਸਾਹਿਬ, ਇਹ ਸਾਡਾ ਟੋਟਲ ਜਿਹੜਾ ਰੈਵਨਿਊ ਹੈ ਪੰਜਾਬ ਦਾ, ਇਹ ਤਕਰੀਬਨ ਇੱਕ ਲੱਖ ਤੇ ਕੋਈ ਵੀਹ ਹਜ਼ਾਰ ਕਰੋੜ ਹੈ। ਤੇ ਜਿਹੜੇ ਸਾਡੇ ਖਰਚੇ ਹੈ, ਉਹਦੇ ਸੈਲਰੀ ਹੈ ਛੱਤੀ ਹਜ਼ਾਰ ਕਰੋੜ, ਇਹਦੇ ਚ ਪੈਨਸ਼ਨ ਹੈ ਵੀਹ ਹਜ਼ਾਰ ਕਰੋੜ, ਇਹਦੇ ਚ ਵਿਆਜ ਹੈ ਪੱਚੀ ਹਜ਼ਾਰ ਕਰੋੜ, ਪਾਵਰ ਸਬਸਿਡੀ ਹੈ ਬਾਈ ਹਜ਼ਾਰ ਕਰੋੜ, ਤੇ ਲੋਕਲ ਬਾਡੀਜ਼ ਨੂੰ ਦੇਣਾ, ਪੰਚਾਇਤਾਂ ਨੂੰ ਦੇਣਾ, ਮਿਊਨਿਸਪਲ ਕਾਰਪੋਰੇਸ਼ਨ ਨੂੰ ਦੇਣਾ ਪੰਜ ਹਜ਼ਾਰ ਕਰੋੜ। ਤੇ ਸਾਡਾ ਜਨਰਲ ਰੈਵਨਿਊ ਐਕਸਪੈਂਡੀਚਰ ਹੈ ਬਿਜਲੀ ਦੇ, ਪੈਟਰੋਲ ਦੇ, ਹੋਰ ਅਪਕੀਪ ਦਾ, ਇਹ ਪੰਜਾਹ ਹਜ਼ਾਰ ਕਰੋੜ ਹੈ। ਸਪੀਕਰ ਸਾਹਿਬ, ਇਸ ਤੋਂ ਇਲਾਵਾ ਖਰਚੇ ਤੇ ਆਮਦਨ ਤੋਂ ਇਲਾਵਾ ਪੰਜਾਬ ਦੀ ਤਰੱਕੀ ਵਾਸਤੇ ਵੀ ਪੈਸੇ ਖਰਚਣੇ ਆ। ਮੈਂ ਅਫਸੋਸ ਨਾਲ ਕਹਿਣਾ ਕਿ ਪਿਛਲੇ ਤਿੰਨ ਸਾਲਾਂ ਦੇ ਵਿੱਚ aam aadmi party ਨੇ ਸਿਰਫ ਪੰਦਰਾਂ ਹਜ਼ਾਰ ਕਰੋੜ, ਪੰਜ ਹਜ਼ਾਰ ਕਰੋੜ ਵੀ ਨਹੀਂ। ਸਪੀਕਰ ਸਾਹਿਬ, ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਹੈ ਕਿ ਇੱਕ ਮਹਿਕਮਾ ਜਿਹਨੂੰ ਪਬਲਿਕ ਰਿਲੇਸ਼ਨਸ ਕਹਿੰਦੇ ਆ, ਪਬਲਿਕ ਰਿਲੇਸ਼ਨ ਦਾ ਮਤਲਬ ਅਖਬਾਰਾਂ 'ਚ ਇਸ਼ਤਿਹਾਰ ਦੇਣੇ, ਆਪਣਾ ਇਸ ਕਿਸਮ ਦਾ ਛੋਟੇ-ਮੋਟੇ ਲੋਕਾਂ ਨੂੰ ਕਹਿਣਾ ਕਿ ਮੱਛਰ ਤੋਂ ਬਚੋ, ਡੇਂਗੂ ਤੋਂ ਬਚੋ, ਫਲਾਨਾ ਪਰਾਲੀ ਨੂੰ ਅੱਗ ਨਾ ਲਾਓ। ਸਪੀਕਰ ਸਾਹਿਬ, ਇਹ ਪੰਜਾਬ ਦਾ ਜਿਹੜਾ ਪਬਲਿਕ ਰਿਲੇਸ਼ਨ ਦਾ ਬਜਟ ਹੁੰਦਾ ਸੀ, ਇਹ ਤੀਹ ਚਾਲੀ ਕਰੋੜ ਹੁੰਦਾ ਸੀ। aam aadmi party ਦੀ ਸਰਕਾਰ ਆਈ ਔਰ ਮੈਂ ਪਿਛਲੀ ਸਰਕਾਰ 'ਚ ਵੀ ਫਾਈਨੈਂਸ ਮਿਨਿਸਟਰ ਰਿਹਾ। ਕੋਵਿਡ ਦਾ ਸਾਲ ਸੀ, ਕੋਵਿਡ ਦੇ ਵਿੱਚ ਇਸ਼ਤਿਹਾਰ ਵੀ ਦੇਣੇ ਪਏ, ਪਰ ਸੌ ਕਰੋੜ ਤੋਂ ਕਿਤੇ ਨਹੀਂ ਵਧਾਇਆ ਸੀ। ਪਹਿਲੀ ਵਾਰ ਹੋਇਆ ਕਿ ਇੱਕ ਸਰਕਾਰ ਆਈ ਹੈ ਜਿਹਦਾ ਕੈਪੀਟਲ ਐਕਸਪੈਂਡੀਚਰ ਤਾਂ ਪੰਜ ਹਜ਼ਾਰ ਤੋਂ ਥੱਲੇ ਹੈ ਤੇ ਪਬਲਿਕ ਰਿਲੇਸ਼ਨ ਦਾ ਜਿਹੜਾ ਖਰਚਾ ਹੈ ਇਹ ਪੰਦਰਾਂ ਹਜ਼ਾਰ ਪੰਦਰਾਂ ਸੌ ਕਰੋੜ ਹੈ। ਸਪੀਕਰ ਸਾਹਿਬ, ਇਹ ਪੰਜਾਬ ਦੇ ਜਿਹੜੇ ਹਾਲਾਤ ਇਹ ਬਣੇ ਹੋਏ ਹੈ। ਉਸੇ ਤਰ੍ਹਾਂ ਹੀ ਸਪੀਕਰ ਸਾਹਿਬ, ਜਿਹੜੀ ਜਦੋਂ ਇਹਨਾਂ ਨੇ ਸਰਕਾਰ ਸੰਭਾਲੀ ਸੀ, ਬਾਨਵੇਂ ਕਿ ਚੁਰਾਨਵੇਂ ਇਹਨਾਂ ਕੋਲੇ ਐਮਐਲਏ ਆ ਗਏ ਸੀ। ਚਾਹੀਦਾ ਤਾਂ ਸੀ ਕੋਈ ਮੁਸਬਤ ਸੋਚ ਲੈ ਕੇ ਆਉਂਦੇ ਪੰਜਾਬ ਦੀ ਤਰੱਕੀ ਵਾਸਤੇ। ਜਿਹੜੀ ਪੰਦਰਵੀਂ ਫਾਈਨੈਂਸ ਕਮਿਸ਼ਨ ਗਈ, ਉਹਨਾਂ ਨੇ ਪੰਜਾਬ ਦਾ ਜਿਹੜਾ ਸ਼ੇਅਰ ਸੀਗਾ ਸੈਂਟਰਲ ਟੈਕਸਸ ਦੇ ਵਿੱਚ, ਉਹ ਇੱਕ ਦਸ਼ਮਲਵ ਪੰਜ ਸੱਤ ਸੱਤ ਤੋਂ ਵਧਾ ਕੇ ਇੱਕ ਦਸ਼ਮਲਵ ਅੱਠ ਜ਼ੀਰੋ ਦੋ ਕਰਤਾ। ਇਹਦਾ ਮਤਲਬ ਪੰਜਾਬ ਨੂੰ ਪੰਦਰਾਂ ਹਜ਼ਾਰ ਕਰੋੜ ਰੁਪਇਆ ਜ਼ਿਆਦਾ ਮਿਲਿਆ। ਫਾਈਨੈਂਸ ਕਮਿਸ਼ਨ ਨੇ ਪੰਜਾਬ ਨੂੰ ਰੈਵਨਿਊ ਡੈਫਿਸਿਟ ਗ੍ਰਾਂਟ ਦਿੱਤੀ, ਤੀਹ ਹਜ਼ਾਰ ਕਰੋੜ ਜ਼ਿਆਦਾ ਮਿਲਿਆ। ਔਰ ਉਸੇ ਫਾਈਨੈਂਸ ਕਮਿਸ਼ਨ ਨੇ ਸਪੈਸ਼ਲ ਲੋਨ ਪੰਜਾਬ ਨੂੰ ਦਿੱਤਾ ਚਾਰ ਇਕਵੰਜਾ ਹਜ਼ਾਰ ਕਰੋੜ ਪਿਛਲੀ ਸਰਕਾਰ ਨੇ ਜਾਂ ਫਾਈਨੈਂਸ ਕਮਿਸ਼ਨ ਨੇ ਇਹਨਾਂ ਨੂੰ ਦਿੱਤਾ ਤੇ ਚੁਰਾਨਵੇਂ ਇਹਨਾਂ ਕੋਲੇ ਐਮਐਲਏ ਸੀਗੇ। ਅਠਾਰਾਂ ਹਜ਼ਾਰ ਕਰੋੜ ਦੀ ਮੈਂ ਬੋਰੋਇੰਗ ਲਿਮਿਟ ਇਹਨਾਂ ਨੂੰ ਛੱਡ ਕੇ ਗਿਆ, ਅਠਾਰਾਂ ਸੌ ਕਰੋੜ ਰੁਪਇਆ ਸਿੰਕਿੰਗ ਫੰਡ ਦੇ ਵਿੱਚ ਛੱਡ ਕੇ ਗਿਆ। ਬਾਵਜੂਦ ਇਸ ਦੇ ਸਪੀਕਰ ਸਾਹਿਬ, ਅੱਜ ਜਿਹੜਾ ਜਿਹੜਾ ਅਗਸਤ ਦਾ ਆਡਿਟ, ਮੈਂ ਮੇਰੇ ਕੋਲ ਇੱਕ ਕਾਗਜ਼ਾਤ ਦਸਤਾਵੇਜ਼ ਹੈ, ਮੈਂ ਪ੍ਰੈਸ ਨੂੰ ਦਊਂਗਾ। ਪਿਛਲੇ ਪੰਜ ਮਹੀਨਿਆਂ ਤੋਂ ਖਜ਼ਾਨੇ ਦੇ ਵਿੱਚ ਸੱਤ ਹਜ਼ਾਰ ਕਰੋੜ ਦੀਆਂ ਦੇਣਦਾਰੀਆਂ ਪਈਆਂ ਕਿਸੇ, ਔਰ ਜਦੋਂ ਪਿਛਲੀ ਸਰਕਾਰ ਛੱਡ ਕੇ ਗਈ ਸੀ ਉਹ ਬਿਲਕੁਲ ਐਟ ਪਾਰ ਸੀਗਾ। ਸੱਤ ਹਜ਼ਾਰ ਕਰੋੜ ਰੁਪਇਆ ਸਪੀਕਰ ਸਾਹਿਬ ਮੂੰਹ ਨਾਲ ਕਹਿ ਦੇਣਾ, ਇੱਕ ਬਿਲੀਅਨ ਯੂਐਸ ਡਾਲਰਸ ਆਲਮੋਸਟ ਅੱਠ ਸੌ ਮਿਲੀਅਨ ਡਾਲਰ ਦੇ ਕਿਸੇ ਠੇਕੇਦਾਰ ਨੂੰ ਪਿਛਲੇ ਪੰਜ ਮਹੀਨਿਆਂ 'ਚ ਪੇਮੈਂਟ ਨਹੀਂ ਹੋਈ। ਔਰ ਜਿਹੜੇ ਠੇਕੇਦਾਰ ਹੈ, ਜਿਹੜੇ ਹਸਪਤਾਲਾਂ ਦਾ, ਉਹਨਾਂ ਦੀਆਂ ਸਪਲਾਈ ਖਤਮ ਹੋ ਗਈ ਕਿਉਂਕਿ ਉਹਨਾਂ ਨੂੰ ਪੈਸੇ ਨਹੀਂ ਦੇ ਰਹੇ। ਤੇ ਜਿਹੜੇ ਪੰਜਾਬ ਦੇ ਵਿੱਚ ਠੇਕੇ ਲੈਂਦੇ ਆ, ਉਹਨਾਂ ਨੂੰ ਪਹਿਲਾਂ ਹੀ ਪਤਾ ਹੁੰਦਾ ਕਿ ਤਿੰਨ ਸਾਲ ਸਾਨੂੰ ਪੈਸੇ ਨਹੀਂ ਮਿਲਨੇ, ਉਹ ਆਪਣੀਆਂ ਕਾਸਟ ਜਿਹੜੀਆਂ ਇਹ ਪੈਡ ਅਪ ਕਰ ਦਿੰਦੇ ਆ। ਸਪੀਕਰ ਸਾਹਿਬ, ਕਿਸੇ ਕਵੀ ਨੇ ਲਿਖਿਆ ਹੈ, ਕਹਿੰਦਾ ਹੁਸਨੇ ਤਦਬੀਰ ਸੇ ਜਾਗ ਉੱਠਤਾ ਹੈ ਕੌਮੋਂ ਕਾ ਨਸੀਬ। ਹੁਸਨ ਕਹਿੰਦੇ ਸੋਹਣੇ ਨੂੰ ਤੇ ਤਦਬੀਰ ਕਹਿੰਦੇ ਪਲੈਨਿੰਗ ਨੂੰ। ਜੇ ਸੋਹਣੀ ਪਲੈਨਿੰਗ ਹੋ ਜੇ ਕਿ ਹੁਸਨੇ ਤਦਬੀਰ ਸੇ ਜਾਗ ਉੱਠਤਾ ਹੈ ਕੌਮੋਂ ਕਾ ਨਸੀਬ, ਕਭੀ ਬਦਲਤੀ ਨਹੀਂ ਤਕਦੀਰ ਅਰਮਾਨੋਂ ਸੇ। ਕਿਤੇ ਚੁਟਕਲਿਆਂ ਨਾਲ ਤੇ ਗੱਲਾਂ ਨਾਲ ਕੌਮਾਂ ਦੀਆਂ ਸਪੀਕਰ ਸਾਹਿਬ ਇਹ ਤਕਦੀਰਾਂ ਬਦਲਦੀਆਂ। ਇਸ ਕਰਕੇ ਸਪੀਕਰ ਸਾਹਿਬ ਮੈਂ ਤੁਹਾਨੂੰ ਬਸ ਸ਼ਾਰਟ ਕਰਨ ਲੱਗਿਆ ਸਪੀਕਰ ਸਾਹਿਬ, ਕਿਉਂਕਿ
ਹਾਂ, ਮੈਂ ਤੁਹਾਡਾ ਟਾਈਮ ਖਤਮ ਆ ਵੈਸੇ, ਇੱਕ ਅੱਧਾ ਮਿੰਟ ਦੇ ਸਕਦਾ।
ਸਪੀਕਰ ਸਾਹਿਬ ਇੱਕ Just just last five minutes, Speaker ਸਾਹਿਬ, ਇੱਕ special assistance.
Not five minutes, only two minutes.
Okay speaker ਸਾਹਿਬ, ਇੱਕ special assistance scheme Government of India ਨੇ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਡੇਢ ਲੱਖ ਕਰੋੜ ਰੁਪਇਆ, ਡੇਢ ਲੱਖ ਕਰੋੜ ਰੁਪਇਆ ਗਵਰਨਮੈਂਟ ਆਫ ਇੰਡੀਆ ਨੇ ਸਟੇਟਸ ਨੂੰ ਦੇਣਾ ਹੈ ਬਿਨਾਂ ਵਿਆਜ ਤੋਂ ਤੇ ਪੰਜਾਹ ਸਾਲਾਂ ਚ ਮੋੜਨਾ ਹੈ। ਇਹਦਾ ਮਤਲਬ it's free money. Punjab ਨੇ ਪਿਛਲੇ ਸਾਲ, ਮੈਂ ਪ੍ਰੈਸ ਦੇ ਔਰ ਕਾਲੇ ਕੈਮਰੇ ਦੇ ਜ਼ਰੀਏ ਕਹੂੰਗਾ, ਦੋ ਹਜ਼ਾਰ ਕਰੋੜ ਰੁਪਇਆ ਸਾਡਾ ਲੈਪਸ ਇਸ ਕਰਕੇ ਹੋ ਗਿਆ ਕਿਉਂਕਿ ਅਸੀਂ ਕੋਈ ਪ੍ਰਪੋਜ਼ਲ ਹੀ ਨਹੀਂ ਭੇਜੀ। ਦੋ ਹਜ਼ਾਰ ਕਰੋੜ, ਸਪੀਕਰ ਸਾਹਿਬ, ਪੈਸੇ ਚੱਕਣੇ ਹੀ ਸੀ, ਦੋ ਹਜ਼ਾਰ ਕਰੋੜ ਲੈਪਸ ਹੋ ਗਿਆ। ਉਸੇ ਤਰ੍ਹਾਂ ਪੀਐਮਜੀਐਸਵਾਈ ਸੜਕਾਂ ਦਾ ਜਿਹੜਾ ਪ੍ਰਧਾਨ ਮੰਤਰੀ ਗ੍ਰਾਮੀਣ, ਅੱਠ ਸੌ ਕਰੋੜ ਰੁਪਇਆ ਲੈਪਸ ਹੋ ਗਿਆ। ਉਸੇ ਤਰ੍ਹਾਂ ਸਪੀਕਰ ਸਾਹਿਬ, ਜਿਹੜਾ ਅ, ਮਨਰੇਗਾ ਸਕੀਮ ਹੈ, ਇਹਦੀ ਕੋਈ ਲਿਮਿਟ ਨਹੀਂ ਹੈ। ਬਾਈ ਸਟੇਟ ਹੈ, ਪੰਜਾਬ ਉੱਨੀਵਾਂ ਸਟੇਟ ਹੈ। ਬਹੱਤਰ ਘੰਟਿਆਂ ਦੇ ਵਿੱਚ ਕੋਈ ਵੀ ਡਿਪਟੀ ਕਮਿਸ਼ਨਰ ਜਿਹੜਾ ਹੈ, ਉਹ ਮਨਰੇਗਾ ਦੀ ਕੋਈ ਸਕੀਮ ਅਪਰੂਵ ਕਰਾ ਸਕਦਾ ਹੈ। ਪੰਜਾਬ ਵੱਲੋਂ ਕੋਈ ਪ੍ਰਪੋਜ਼ਲ ਹੀ ਨਹੀਂ ਜਾਂਦੀ। ਇਸੇ ਤਰ੍ਹਾਂ ਸਪੀਕਰ ਸਾਹਿਬ, ਮੈਂ ਇਹ ਇਸ਼ਤਿਹਾਰ ਆਉਂਦਾ ਇੱਕ ਕਿ ਪਚਵੰਜਾ ਹਜ਼ਾਰ ਅਸੀਂ ਨੌਕਰੀਆਂ ਦੇਤੀਆਂ। ਸਪੀਕਰ ਸਾਹਿਬ, ਪੰਜਾਬ ਦੇ ਵਿੱਚ ਸਰਕਾਰ, ਗਵਰਨਮੈਂਟ ਆਫ ਪੰਜਾਬ ਦੇ ਸਾਢੇ ਤਿੰਨ ਲੱਖ ਮੁਲਾਜ਼ਮ ਹੈ, ਸਾਢੇ ਤਿੰਨ ਲੱਖ ਜਿਹੜੇ ਹੈ ਉਹ ਬੋਰਡ ਕਾਰਪੋਰੇਸ਼ਨਾਂ ਦੇ ਹੈ। ਜੇ ਜੇ ਤਿੰਨ ਤਿੰਨ ਪਰਸੈਂਟ ਵੀ ਹਰ ਸਾਲ ਰਿਟਾਇਰ ਹੁੰਦੇ ਆ ਤੇ ਤੁਸੀਂ ਚਾਰ ਸਾਲ ਚ ਦੇਖ ਲਓ, ਇਹ ਪੰਜਾਹ ਹਜ਼ਾਰ ਬਣ ਗਿਆ। ਇਹਨਾਂ ਨੇ ਕੋਈ ਨਵੀਂ ਨੌਕਰੀ ਨਹੀਂ ਦਿੱਤੀ, ਪਰ ਪਹਿਲੀ ਵਾਰ ਹੋਇਆ ਕਿ ਡਾਕ ਦੇ ਰਾਹੀਂ ਇਹ ਫੰਕਸ਼ਨ ਕਰਕੇ ਨੌਕਰੀਆਂ ਲੈ ਲੈਂਦੇ ਆ। ਸਪੀਕਰ ਸਾਹਿਬ, ਅੱਜ ਜਿੰਨੇ ਵੀ ਪੰਜਾਬ ਦੇ ਵਿੱਚ ਤਰੱਕੀਆਤੀ ਕੰਮ ਚੱਲ ਰਹੇ ਆ, ਉਹ ਸਿਰਫ ਤੇ ਸਿਰਫ ਜਾਂ ਤਾਂ ਸੈਂਟਰ ਦੀ ਗ੍ਰਾਂਟ ਨਾਲ ਚੱਲ ਰਹੇ ਆ ਤੇ ਜਾਂ ਜਿਹੜੀ ਸੈਂਟਰਲ ਅਸਿਸਟੈਂਸ ਹੁੰਦੀ ਹੈ ਉਹਦੇ ਨਾਲ ਚੱਲ ਰਹੇ ਆ। ਸਪੀਕਰ ਸਾਹਿਬ, ਅਖੀਰ ਦੇ ਵਿੱਚ ਅਖੀਰ ਦੇ ਵਿੱਚ ਸਪੀਕਰ ਸਾਹਿਬ, ਮੈਂ ਇਹ ਕਹਾਂਗਾ ਕਿ ਅੱਗੇ ਅੱਗੇ ਪੰਜਾਬ ਵਾਸਤੇ ਕੀ ਹੈ।
Thank you.
ਇਹ ਤਾਂ ਚਲੋ ਇਹਨਾਂ ਦੀਆਂ ਕਮੀਆਂ ਰਹਿ ਗਈਆਂ। ਪੰਜਾਬ ਨੇ ਜੇ ਅੱਗੇ ਵਧਣਾ ਹੈ ਤਾਂ ਸਭ ਤੋਂ ਵੱਡੀ ਜ਼ਰੂਰਤ ਹੈ ਕਿ ਅੱਜ ਪ੍ਰਾਈਮ ਮਿਨਿਸਟਰ ਮੋਦੀ ਨੇ ਜਿਹੜੀ ਜੀਐਸਟੀ ਔਰ ਖਾਸ ਕਰਕੇ ਜਿਹੜੇ ਫੂਡ ਫੂਡ ਆਈਟਮਸ ਹੈ, ਸਿਵਾਏ ਆ ਕੋਕਾ ਕੋਲਾ ਵਗੈਰਾ ਤੋਂ, ਇਹ ਬਾਰਾਂ ਤੋਂ ਇਹ ਪੰਜ ਤੇ ਲੈ ਆਏ ਹੈ। ਪੰਜਾਬ ਦੀ ਜਿਹੜੀ ਫੂਡ ਇੰਡਸਟਰੀ ਹੈ, ਇਸ ਨਾਲ ਖੜੀ ਹੋ ਸਕਦੀ ਹੈ। ਸਪੀਕਰ ਸਾਹਿਬ, ਮੈਂ ਪਿਛਲੇ ਆ, ਜਿਹੜਾ ਜਿਹੜਾ ਸਮਾਂ ਗੁਜ਼ਰਿਆ, ਉਹਦੇ ਵਿੱਚ ਇੱਕ ਵੀ ਪ੍ਰਪੋਜ਼ਲ, ਪੰਜਾਬ ਦੇ ਵਿੱਚ ਇਨਵੈਸਟਮੈਂਟ ਦੀ ਇੱਕ ਵੀ ਪ੍ਰਪੋਜ਼ਲ ਜਿਹੜੀ ਹੈ, ਇਹ ਮੈਂ ਨਹੀਂ ਦੇਖੀ। ਸਪੀਕਰ ਸਾਹਿਬ, ਅੱਜ ਦੁਨੀਆ ਤੇ ਦੋ ਚੀਜ਼ਾਂ
ਤੁਹਾਨੂੰ ਯਾਦ ਹੋਵੇਗਾ ਵੀ ਆਪਾਂ ਕੀਤਾ ਸੀ ਸ਼ੁਰੂ, ਲੇਕਿਨ ਫੇਲ ਹੋ ਗਿਆ।
ਸਪੀਕਰ ਸਾਹਿਬ, ਦੁਨੀਆ ਤੇ ਦੋ ਚੀਜ਼ਾਂ ਦੋ ਚੀਜ਼ਾਂ ਅੱਜ ਅੱਜ ਟ੍ਰੈਂਡ ਕਰ ਰਹੀਆਂ।
ਪਿਛਲੀ ਤੋਂ ਪਿਛਲੀ ਸਰਕਾਰ ਵੇਲੇ।
ਉਹ ਕੀ ਕਰ ਰਹੀਆਂ? ਇੱਕ ਤਾਂ ਕਰ ਰਹੀ ਹੈ ਆਰਟੀਫੀਸ਼ੀਅਲ ਇੰਟੈਲੀਜੈਂਸ ਤੇ ਇੱਕ ਹੈ ਕਲੀਨ ਐਨਰਜੀ। ਸਪੀਕਰ ਸਾਹਿਬ, ਮੈਨੂੰ ਪਰਮਾਤਮਾ ਦੀ ਕਸਮ ਹੈ, ਮੈਨੂੰ ਰੱਬ ਦੀ ਸਹੁੰ ਲੱਗੇ, ਪੰਜਾਬ ਜਿਹੜਾ ਹੈ ਇਹ ਇੰਡੀਆ ਦਾ ਅਗਲਾ ਸਾਊਦੀ ਅਰਬ ਬਣ ਸਕਦਾ ਹੈ। ਇਹ ਜਿੱਥੇ ਜਿੰਨੀ ਆਪਣੇ ਕੋਲੇ ਝੋਨੇ ਦੀ ਪਰਾਲੀ ਹੈ, ਜਿੰਨੀ ਆਪਣੇ ਕੋਲੇ ਕਣਕ ਦੀ ਪਰਾਲੀ ਹੈ, ਗੰਨੇ ਦਾ ਛਿਲਕਾ ਹੈ, ਇਹਨਾਂ ਨੇ ਪਿਛਲੇ ਚਾਰ ਸਾਲਾਂ 'ਚ ਇਹਦੇ ਉੱਤੇ ਕੋਈ ਕਦਮ ਨਹੀਂ ਚੱਕਿਆ। ਸਪੀਕਰ ਸਾਹਿਬ, ਮੈਂ ਆਪਣੇ ਸੈਂਟਰਲ ਲੀਡਰਸ਼ਿਪ ਨੂੰ ਤਿੰਨ ਗੱਲਾਂ ਕਵਾਂਗਾ ਕਿ ਇੱਕ ਤਾਂ ਪੰਜਾਬ ਦੇ ਵਿੱਚ ਇੱਕ ਸ਼ਹਿਰ ਹੈ, ਮੰਡੀ ਹੈ, ਜਿਹਨੂੰ ਪੱਟੀ ਕਹਿੰਦੇ, ਪੱਟੀ ਮਾਝੇ 'ਚ ਹੈ, ਤੇ ਇੱਕ ਮੰਡੀ ਹੈ ਜਿਹਨੂੰ ਮੱਖੂ ਕਹਿੰਦੇ। ਚਾਲੀ ਕਿਲੋਮੀਟਰ ਦਾ ਫਾਸਲਾ ਹੈ। ਸਪੀਕਰ ਸਾਹਿਬ, ਪੱਟੀ ਤੇ ਮੱਖੂ ਦੇ ਦਰਮਿਆਨ ਕੋਈ ਰੇਲਵੇ ਲਾਈਨ ਨਹੀਂ ਹੈ। ਜੇ ਰੇਲਵੇ ਲਾਈਨ ਬਣ ਜੇ ਤਾਂ ਜਿਹੜਾ ਮਾਝੇ ਦਾ ਇਲਾਕਾ ਹੈ, ਜਿਹੜਾ ਅੰਮ੍ਰਿਤਸਰ ਦਾ ਇਲਾਕਾ ਹੈ ਤੇ ਗੁੜਗਾਉਂ ਦਾ ਇਲਾਕਾ, ਜਿਹੜੇ ਬੰਦਰਗਾਹ ਹੈ, ਮੁੰਦਰਾ ਹੈ, ਆਪਣਾ ਪੀਪਲਾ ਹੈ, ਕਾਂਡਲਾ ਹੈ, ਅੰਮ੍ਰਿਤਸਰ ਤੇ ਗੁੜਗਾਉਂ ਬਰੋਬਰ ਹੋ ਜਾਣਗੇ। ਸਪੀਕਰ ਸਾਹਿਬ, ਇਹ ਜਿਹੜੀ ਰੇਲਵੇ ਲਾਈਨ ਹੈ ਇਹ ਮਾਝੇ ਦੀ ਲਾਈਫ ਲਾਈਨ ਬਣ ਸਕਦੀ ਹੈ। ਸਪੀਕਰ ਸਾਹਿਬ, ਪੰਜਾਬ ਦੇ ਵਿੱਚ ਗਵਰਨਮੈਂਟ ਆਫ ਇੰਡੀਆ ਤੋਂ ਵਨ ਟਾਈਮ ਆ ਸੈਮੀ ਕੰਡਕਟਰ ਤੇ ਇਹ ਜਿਹੜੇ ਮਾਈਕਰੋਚਿਪ ਜਿਹੜੇ ਹੈ, ਇਹਦੇ ਜੇ ਕਾਰਖਾਨੇ ਮਿਲ ਜਾਣ, ਟੈਕਸਟਾਈਲ ਪਾਰਕ ਮਿਲ ਜਾਣ, ਜੇ ਆਪਾਂ ਨੂੰ ਫਾਰਮਾਸਿਊਟੀਕਲ ਪਾਰਕ ਮਿਲ ਜਾਣ, ਪੰਜਾਬ ਆਪਣੇ ਪੈਰਾਂ ਤੇ ਖੜਾ ਹੋ ਸਕਦਾ ਹੈ। ਸਪੀਕਰ ਸਾਹਿਬ, ਜਿਹੜੀ ਪੰਜਾਬ ਦੀ ਅੱਜ ਦੀ ਰਾਜਨੀਤੀ ਹੈ, ਕਿਸੇ ਤੇ ਦੂਸ਼ਣ ਲਾ ਦੇਣੇ ਕਿ ਫਲੱਡ, ਸਪੀਕਰ ਸਾਹਿਬ, ਅਖੀਰ ਇਹ ਫਲੱਡ ਦਾ ਕੀ ਹੱਲ ਹੈ? ਅਖੀਰ ਫਲੱਡ ਦਾ ਹੱਲ ਹੈ ਕਿ ਜਿਹੜੇ ਸਾਡੇ ਦਰਿਆ ਹੈ ਇਹਨਾਂ ਨੂੰ ਨਹਿਰਾਂ ਦੀ ਸ਼ਕਲ ਦਿੱਤੀ ਜਾਵੇ। ਇਹ ਚਾਲੀ ਪੰਜਾਹ ਕਰੋੜ ਦਾ, ਪੰਜਾਹ ਹਜ਼ਾਰ ਕਰੋੜ ਦਾ ਪ੍ਰੋਜੈਕਟ ਹੈ ਤੇ ਜੇ ਹਰ ਸਾਲ ਜੇ ਦੋ ਹਜ਼ਾਰ ਕਰੋੜ ਵੀ ਗਵਰਨਮੈਂਟ ਆਫ ਇੰਡੀਆ ਦੇ ਦੇ ਤਾਂ ਵੀਹ ਸਾਲਾਂ 'ਚ ਪੰਜਾਬ ਜਿਹੜਾ ਇਹ ਫਲੱਡ ਤੋਂ ਇਹ ਮਹਿਫੂਜ਼ ਹੋ ਜਾਏਗਾ। ਸਪੀਕਰ ਸਾਹਿਬ, ਮੈਂ ਮੈਂ ਅਖੀਰ ਦੇ ਵਿੱਚ ਇੱਕ ਪੰਜਾਬੀ ਦੇ ਬੜੇ ਵੱਡੇ ਕਵੀ ਹੋਏ ਨੇ ਡਾਕਟਰ ਫਕੀਰ ਮੁਹੰਮਦ ਫਕੀਰ, ਤੇ ਉਹਨਾਂ ਦੇ ਕਲਾਮ ਨਾਲ ਮੈਂ ਵਲੇ ਪਾ ਕੇ ਮੇਰੀ ਸੇਧੋਂ ਨਿਕਲ ਤੂਫਾਨ ਜਾਂਦੇ ਨੇ, ਮੇਰੇ ਸਾਹਮਣੇ ਆ ਕੇ ਪਹਾੜ ਬਣ ਮੈਦਾਨ ਜਾਂਦੇ ਨੇ।
Thank
ਫਕੀਰ ਹੁੰਦਾ ਹੋਇਆ ਵੀ ਬਹਿਨਾ ਮੈਂ ਸੁਲਤਾਨਾਂ ਦੇ ਤਖਤਾਂ ਤੇ, ਵਕਤ ਰਹਿੰਦਾ ਏ ਵਕਤਾਂ ਵਾਲਿਆਂ ਨੂੰ ਮੇਰੇ ਵਕਤਾਂ ਤੇ। ਸ਼ਮਸ਼ੀਰ ਕਿਤੇ ਫਕੀਰ ਬਣਨਾ ਪਵੇ ਤਾਂ ਬਣ ਫਕੀਰ ਜਾਨਾ ਮੈਂ, ਬਣਨਾ ਪਏ ਕਿਤੇ ਸ਼ਮਸ਼ੀਰ ਤੇ ਬਣ ਸ਼ਮਸ਼ੀਰ ਜਾਨਾ ਮੈਂ। ਤੇ ਅਖੀਰਲਾ ਮਿਸਰਾ ਮੈਂ ਪ੍ਰੈਸ ਨੂੰ ਵੀ ਕਵਾਂਗਾ, ਪੰਜਾਬ ਦੇ ਲੋਕਾਂ ਨੂੰ ਦੱਸ ਦਿਆ ਜੇ, ਲਹੂ ਨਾਲ ਲਿਖਣ ਵਾਲੇ ਲਫ਼ਜ਼ ਹੈ, ਜੇ ਕਲਮ ਹੈ ਨਹੀਂ ਤਾਂ ਆਪਣੇ ਲਹੂ ਨਾਲ ਲਿਖ ਲਓ। ਆਪ ਲਿਖਦੇ ਨੇ, ਮਾੜੂ ਛੌ ਦੇ ਹੋਣ ਤੈਰਾਕ ਜਿਹੜੇ, ਵੇਂਹਦੇ ਰਹੇ ਨੇ ਜੋਸ਼ ਸਮੁੰਦਰਾਂ ਦੇ। ਬੜੇ ਜੋਸ਼ ਦੇਖੇ ਹੈ, ਸਿਕੰਦਰ ਆਜ਼ਮ ਦਾ ਜੋਸ਼ ਦੇਖਿਆ, ਮੁਗਲਾਂ ਦਾ ਜੋਸ਼ ਦੇਖਿਆ, ਅਫਗਾਨਾਂ ਦਾ ਜੋਸ਼ ਦੇਖਿਆ, ਤਾਤਾਰੀਆਂ ਦਾ ਜੋਸ਼ ਦੇਖਿਆ, ਜਿਹੜੇ ਆ ਸਿੱਥੇ ਸੀ ਇਹਨਾਂ ਦਾ ਜੋਸ਼ ਦੇਖਿਆ, ਤੁਰਕਾਂ ਦਾ ਜੋਸ਼ ਦੇਖਿਆ, ਅੰਗਰੇਜ਼ਾਂ ਦਾ ਜੋਸ਼ ਦੇਖਿਆ। ਅਖੇ ਮਾੜੂ ਸ਼ੌ ਦੇ ਹੋਣ ਤੈਰਾਕ ਜਿਹੜੇ, ਵਹਿੰਦੇ ਰਹੇ ਨੇ ਜੋਸ਼ ਸਮੁੰਦਰਾਂ ਦੇ। ਹੜ੍ਹ ਦੀਆਂ ਮੁੱਢ ਹੜ੍ਹ ਦੀਆਂ ਛੱਲਾਂ ਵਾਂਗੂ ਉੱਠਣ ਫੇਰ ਬੈਠਣ ਫੇਰ ਉੱਠਣ, ਹੜ੍ਹ ਦੇ ਮੋਢਿਆਂ ਤੇ ਚੜ੍ਹੇ ਰਹਿਣ ਵਾਲੇ। ਤੇ ਲਹੂ ਨਾਲ ਲਿਖਣ ਵਾਲੇ ਲਫ਼ਜ਼ ਹੈ, ਅਖੇ ਪਲ ਦੀ ਜ਼ਿੰਦਗੀ ਹੈ ਭਾਵੇਂ ਬੁਲਬੁਲੇ ਦੀ। ਬੁਲਬੁਲੇ ਨੇ ਕਿੰਨਾ ਜਿਉਣਾ? ਇੱਕ ਪਲ ਜਿਉਣਾ। ਜ਼ਿੰਦਗੀ ਜਿਹੜੀ ਹੈ ਇੱਕ ਪਲ ਦੀ ਹੈ। ਅਖੇ ਪਲ ਦੀ ਜ਼ਿੰਦਗੀ ਹੈ ਭਾਵੇਂ ਬੁਲਬੁਲੇ ਦੀ, ਪਰ ਦਰਿਆ ਤੇ ਚੋਟੀ ਦੀ ਜ਼ਿੰਦਗੀ ਹੈ। ਪੰਜਾਬੀਓ, ਜਿੰਨਾ ਵੀ ਜਿਉਣਾ ਹੈ ਉੱਚਾ ਹੋ ਕੇ ਜਿਉਣਾ ਤੇ ਸਿਰ ਚੱਕ ਕੇ ਜਿਉਣਾ।
Thank you, thank.
ਬਹੁਤ ਬਹੁਤ ਧੰਨਵਾਦ।